ਕਿਸਾਨ ਹੈ ਜਿਹੜਾ, ਉਹ ਆਪਣੇ ਸੰਘਰਸ਼, ਆਪਣਾ ਪ੍ਰੋਟੈਸਟ ਜ਼ਾਹਰ ਕਰ ਰਿਹਾ ਹੈ ਔਰ ਕਰ ਵੀ ਉਹਨਾਂ ਮੰਗਾਂ ਤੇ ਰਿਹਾ ਜਿਹੜੀਆਂ ਪਹਿਲਾਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ, ਲੇਕਿਨ ਆਪਣੀਆਂ ਇੰਪਲੀਮੈਂਟ ਨਹੀਂ ਕੀਤੀਆਂ। ਜਮਹੂਰੀ ਤਰੀਕੇ ਦੇ ਨਾਲ, ਲੋਕਤੰਤਰ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਹੈ। ਲੇਕਿਨ ਇਹ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹ ਉਹਨਾਂ ਨਾਲ, ਪੰਜਾਬ ਦੀ ਸਰਕਾਰ ਦੇ ਨਾਲ ਮਿਲ ਕੇ ਨਜਾਇਜ਼ ਧੱਕਾ ਕਰ ਰਹੀ ਹੈ, ਉਹਨਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕ ਰਹੀ ਹੈ। ਤੁਸੀਂ ਇਹ ਦੇਖੋ ਕਿ ਇੱਕ ਸਾਲ ਪਹਿਲਾਂ, ਪੂਰਾ ਇੱਕ ਸਾਲ ਇਹ ਚੱਲਿਆ ਸੰਘਰਸ਼, 750 ਕਿਸਾਨ ਮਾਰਿਆ ਗਿਆ, ਲੇਕਿਨ ਕਿਸਾਨਾਂ ਕਰਕੇ ਤਾਂ ਕਿਸੇ ਦੀ ਮੌਤ ਨਹੀਂ ਹੋਈ। ਕਿਸਾਨਾਂ ਨੇ ਤਾਂ ਕੋਈ ਗਲਤ ਨਹੀਂ ਕੀਤਾ, ਸ਼ਾਂਤਮਈ ਪ੍ਰੋਟੈਸਟ ਕੀਤਾ। ਸਰਕਾਰ ਨੇ ਮੰਗਾਂ ਮੰਨੀਆਂ, ਅੱਜ ਤੱਕ ਉਹ ਇੰਪਲੀਮੈਂਟ ਨਹੀਂ ਕੀਤੀਆਂ। ਕਿਸਾਨ ਅੱਜ ਜਾਇਜ਼ ਚਾਹੁੰਦੇ ਆ, ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ, ਕਿ ਉਹ ਮੰਗਾਂ ਮੰਨੀਆਂ ਜਾਣ। ਇਹਦੇ 'ਚ ਗਲਤ ਕਿਆ ਕਰ ਰਹੇ ਹੈ? ਫਿਰ ਉਹਨਾਂ ਨੂੰ ਰੋਕਣ ਦਾ ਕਿਆ ਮਤਲਬ ਹੈ? ਫਿਰ ਉਹਨਾਂ ਤੇ ਅੱਥਰੂ ਗੈਸ ਛੱਡਣ ਦਾ ਕਿਆ ਮਤਲਬ ਹੈ? ਫਿਰ ਗੋਲੀਆਂ ਚਲਾਉਣ ਦਾ ਕਿਆ ਮਤਲਬ ਹੈ? ਇਹ ਬਿਲਕੁਲ ਨਜਾਇਜ਼ ਹੋ ਰਹੀ ਹੈ। ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਇਹ ਜਾਇਜ਼ ਮੰਗਾਂ ਹੈ, ਤੁਸੀਂ ਮੰਨੀਆਂ ਹੋਈਆਂ, ਤੁਸੀਂ ਇਹਨਾਂ ਨੂੰ ਪੂਰੀਆਂ ਕਰੋ, ਨਹੀਂ ਤਾਂ ਇਹ ਜਿਹੜਾ ਸੰਘਰਸ਼ ਹੈ, ਪਹਿਲਾਂ ਵਾਂਗੂ ਵੱਡੀ ਗਿਣਤੀ ਦੇ ਵਿੱਚ ਹਰ ਬੰਦਾ ਇਸ ਸੰਘਰਸ਼ ਦੇ ਨਾਲ ਹੈ। ਅਸੀਂ ਇਸ ਸੰਘਰਸ਼ ਦੀ ਪੂਰੀ ਹਮਾਇਤ ਕਰਦੇ ਹਾਂ ਔਰ ਇਹਦੇ ਨਾਲ ਖੜ ਕੇ ਪੂਰੀ ਲੜਾਈ ਲੜਾਂਗੇ।